ਓਏ ਮੈਂ ਤੇਰੀ ਪਤਾ ਕਦੋਂ ਦੀ ਵੇਟ ਕਰਨ ਲੱਗਾ ਹੋਇਆ?
ਹੁਣੇ ਤਾਂ ਆਇਆ ਵਾ।
ਮੈਂ ਕਦੋਂ ਗਿਆ ਹੈ? ਖੜ ਤੋਰੀ ਆਸੀ ਦੀ ਤਿਆਸੀ। ਵੀਰਾ ਬਣਾ ਨਹੀਂ ਕੁਝ ਕਹਿੰਦਾ ਉਰੇ ਤਾਂ। ਉਹ ਨਹੀਂ ਕੁਝ ਨਹੀਂ ਕਹਿੰਦਾ ਉਰੇ ਤਾਜ਼ਾ ਵੀਰਾ ਬਣਿਆ। ਓਏ ਚੱਲ ਜੇ ਤੇਰਾ ਹਾਸਾ ਕੰਟਰੋਲ ਆ ਗਿਆ, ਮੈਂ ਤੇਰੇ ਚਪੇੜ ਨਹੀਂ ਮਾਰੂੰਗਾ। ਜੇ ਨਾ ਹੋਇਆ ਫੇਰ ਤੇਰੇ ਚਪੇੜਾਂ ਪਈਆਂ ਲੈ। ਬਾਬੇ ਨੂੰ ਮੈਂ ਤਕਰੀਬਨ 10 ਸਾਲਾਂ ਬਾਅਦ ਦੇਖ ਰਿਹਾ ਅੱਜ ਸਾਈਕਲ ਚਲਾਉਂਦਾ ਆ। ਮੈਂ ਤੇ ਬਾਬਾ ਪਹਿਲਾਂ ਸਾਈਕਲ ਤੇ ਜਾਂਦੇ ਸੀ ਸਕੂਲੇ। ਉਹਦਾ ਇੱਕ ਵਾਰੀ ਫਿਰ ਸਵਾਗਤ ਆ Prabh Buttar ਦੇ ਘੈਂਟ ਜੇ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਤੁਸੀਂ ਟਾਈਟਲ ਦੇਖ ਹੀ ਲਿਆ ਹੋਣਾ ਤੇ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਰਹਿਣ ਵਾਲਾ ਵਾ, ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖੀ ਚੱਲਿਓ। ਹੁਣ ਆਪਾਂ ਹਰਸ਼ ਕੋ ਚੱਲੇ ਆ। ਆਪਾਂ ਅੱਜ ਸਾਰੇ ਯਾਰ ਵੇਲੀਆਂ ਨਾਲ ਗੁੱਸੇ 'ਚ ਗੱਲ ਕਰਨੀ ਆ, ਜਿੰਨਾ ਆਪਾਂ ਉਹਨਾਂ ਨੂੰ ਖਿਜਾ ਸਕਦੇ ਆ ਉਨਾ ਆਪਾਂ ਖਿਜਾਉਣਾ ਵਾ ਤੇ ਗੁੱਸੇ 'ਚ ਪੂਰੀ ਗੱਲ ਕਰਨੀ ਆ। ਤੁਸੀਂ ਬਸ ਵਲੌਗ ਨੂੰ ਦੇਖੀ ਚੱਲਿਓ। ਬਾਕੀ ਤੁਹਾਡੇ ਭਰਾ ਦੀਆਂ ਕਮੈਂਟ ਕਰਕੇ ਮੁੱਛਾਂ ਦੱਸੋ ਬਾਈ ਕਿੱਦਾਂ ਲੱਗਦੀਆਂ ਵਾ। ਤਕਰੀਬਨ 5-6 ਮਹੀਨਿਆਂ ਤੋਂ ਬਾਅਦ ਅੱਜ ਕਰਵਾਈਆਂ ਵਾ ਲੋਟ ਤੇ ਹੁਣ ਪ੍ਰੋਪਰਲੀ ਵਧੀਆ ਲੱਗਣ ਲੱਗ ਗਈਆਂ ਵਾ। ਬਾਕੀ ਤੁਸੀਂ ਕਮੈਂਟ ਕਰੋ ਬਾਈ ਤੇ ਵਲੌਗ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖੀ ਚੱਲਿਓ ਬਾਈ। ਬਾਕੀ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਸਬਸਕ੍ਰਾਈਬ ਕਰ ਲਓ। ਤੇ ਚਲੋ ਬਾਈ ਹਰਸ਼ ਕੋਲ ਚੱਲਦੇ ਆ ਤੇ ਉਹਨੂੰ ਜਾ ਕੇ ਤੰਗ ਕਰਦੇ ਆ ਤੇ ਪੰਗੇ ਲੈਂਦੇ ਆ। ਆਜੋ ਫਿਰ। ਹੁਣ ਮੈਂ ਬਾਈ ਆ ਚੁੱਕਿਆ ਹਰਸ਼ ਕੇ ਘਰੇ। ਅਮਨ ਤੇ ਹਰਸ਼ ਦੋਨੇ ਹੈ ਨਹੀਂਗੇ, ਬਾ ਦੋਨਾਂ ਨੂੰ ਆ ਲੈਣ ਦੋ। ਹੁਣ ਮੈਨੂੰ ਮੌਕਾ ਮਿਲ ਗਿਆ, ਦੇਖੀ ਚੱਲਿਓ ਇਹਨਾਂ ਰੇਲਬਾਂ ਦੀ। ਬਹਾਨਾ ਚਾਹੀਦਾ ਹੀ ਆਪਾਂ ਨੂੰ, ਤਾਂ ਬਹਾਨਾ ਮਿਲ ਗਿਆ। ਹੁਣ ਇਹਨਾਂ ਨੂੰ ਆਉਣ ਦੋ ਸਹੀ ਬਸ। ਓਏ ਹਾਂ ਓ ਜਵਾਕਾ ਆ, ਓਏ ਆ ਬਾਹਰ ਯਾਰ, ਇਹ ਬੜਾ ਤੰਗ ਕਰਦਾ ਵਾ।
ਫੜ ਲਿਆ ਵਾ।
ਓਏ ਮੈਂ ਤੇਰੀ ਪਤਾ ਕਦੋਂ ਦੀ ਵੇਟ ਕਰਨ ਲੱਗਾ ਹੋਇਆ?
ਹੁਣੇ ਤਾਂ ਆਇਆ ਵਾ।
ਮੈਂ ਵੀਰੇ 15 ਮਿੰਟ ਹੋ ਗਏ ਵੇਟ ਕਰਦੇ ਤੇਰੀ।
ਐਵੇਂ ਤੇਰਾ ਫੋਨ ਆਉਣ ਤਾਂ 2 ਮਿੰਟ ਵੀ ਨਹੀਂ ਹੋਏਗੇ।
ਓਏ ਮੈਂ 5 ਮਿੰਟ ਦਾ ਬੈਠਾ, ਤੈਨੂੰ ਪਤਾ ਨਹੀਂ?
ਹਾਂ, 2 ਮਿੰਟ ਹੋਏ ਆ।
ਓਏ ਮੈਂ ਘੱਟੋ ਘੱਟ ਤੇਰੇ ਕੋਲ 15 ਮਿੰਟ ਦਾ ਆਇਆ ਮੈਂ, ਤੂੰ ਮੇਰਾ ਫੋਨ ਹੀ ਚੱਕ ਰਿਹਾ। ਮੈਂ ਤੈਨੂੰ ਕਿੰਨੀਆਂ ਰਿੰਗਾਂ ਮਾਰੀਆਂ।
ਖੜ ਜਾ, ਇਹ ਡੰਡਾ ਪੇਟ ਕਰਨੀ ਹੀ
ਉਹ ਨਹੀਂ, ਡੰਡਾ ਆਪਰੇਟ ਨਹੀਂ ਕਰਨਾ ਪੁਲਿਸ ਵਾਲਾ। ਓਏ ਗੱਲ ਸੁਣ ਲੈ
ਇਹ ਨਟ ਕੱਸਣੇ ਹੀ ਪੈਣੇ ਆ ਮੈਨੂੰ। ਚੱਲ ਇੱਧਰ ਕਰ ਪਿੱਛੇ।
ਭਾਜੀ, ਕਿਹੜਾ ਨਾਲ ਢੱਲਾ ਮੇਰਾ? ਹਾਂ ਕੀ ਆ ਓਏ, ਬੋਲ।
ਕੀ ਬਾਈ?
ਟਾਈਮ ਕਰਾਇਆ ਮੇਰਾ, ਲੇਟ ਕਰਾਇਆ ਮੈਨੂੰ ਹੈ ਬਾਈ, ਲੇਟ ਕਰਾਇਆ।
ਕੀ ਲੇਟ ਕਰਾਇਆ?
ਮੈਂ ਬੈਠਾ ਉਹਦੀ ਵੇਟ ਕਰ ਰਿਹਾ ਸੀਗਾ।
ਅੱਛਾ, ਰੂਡ ਚੈਲੰਜ, ਓਕੇ। ਨਹੀਂ ਮੈਂ ਦੇਖਣਾ ਦੁਖਣਾ ਨਹੀਂ, ਮੈਂ ਕੁਛ ਨਹੀਂ ਦੇਖਣਾ, ਮੈਂ ਧੱਕਾ ਮਾਰਦਾ ਪਲਾਟ ਚ ਮਾਰਨਾ ਦੇਖ।
ਕਿਹੜਾ ਉਹ ਕੀ ਹੁੰਦਾ? ਮੈਂ ਤਾਂ ਫਿਰ ਮੈਂ ਤਾਂ ਰੂਡ ਹੀ ਰਹਿਣਾ ਹਮੇਸ਼ਾ।
ਤੂੰ ਕਹ ਤੂੰ ਰੂਡ ਹੋ ਗਿਆ ਸਗੋਂ।
ਮੈਂ ਤਾਂ ਹਮੇਸ਼ਾ ਹੀ ਰੂਡ ਰਹਿਣਾ ਯਾਰ, ਆਲਵੇਜ਼। ਕੀ ਓਏ, ਕੀ ਕਹਿਣਾ ਓਏ?
ਆੜੀ ਤੂੰ ਲੇਟ ਆਇਆ ਵਾ, ਸਵੇਰ ਦੇ ਕਿੰਨੇ ਵੱਜ ਗਏ ਆ?
ਉਹ ਗੱਲ ਸੁਣ, ਤੇਰਾ ਮੈਂ ਨਟ ਟਾਈਟ ਤੇਰਾ ਮੈਂ ਨਟ ਟਾਈਟ ਕਰ ਦੇਣਾ ਮੈਂ ਤੈਨੂੰ।
ਮੈਂ ਤਾਂ ਫਿਰ ਮੁੱਛਾਂ ਕਰਾਉਣ ਗਿਆ ਸੀ ਨਾ। ਉਹ ਮੇਰੇ ਇਹ
ਮੁੱਛਾਂ ਤਾਂ
ਕੀ ਜਾਂਦਾ ਵਾ
ਇੱਥੇ ਕਿਹੜਾ ਨਟ ਹੁੰਦਾ?
ਮੇਰੇ ਵੀ ਆ, ਮੁੱਛਾਂ ਤਾਂ ਮੇਰੇ ਵੀ ਆ, ਮੈਂ ਵੀ ਨਹੀਂ ਕਰਾਉਣ ਗਿਆ ਤੇ 3 ਵੱਜ ਗਿਆ, ਤੂੰ ਕਿੰਨੇ ਵਜੇ ਲੇਟ ਆਇਆ ਤੂੰ?
ਫਿਰ ਮੈਨੂੰ ਉਹਨੇ 3 ਘੰਟੇ ਭਾਇਆ, ਉਹਦੀ ਗਲਤੀ ਹੈ, ਮੇਰੀ ਗਲਤੀ ਹੈ?
ਜਾਂ ਫਿਰ ਕੁੱਟ ਜਾ ਕੇ।
ਤੇਰੀ ਧੁੰਨੀ ਦਾ ਨਟ ਲਾ ਕੇ ਨਾ ਐਂ ਕਰਕੇ ਕੱਸ ਦੇ।
ਧੁੰਨੀ ਤੈਨੂੰ ਕਿਵੇਂ ਪਤਾ ਲੱਗ ਗਈ ਮੇਰੇ ਝੱਗੇ ਵਿੱਚ ਇੱਥੇ ਹੀ ਆ?
ਪਤਾ ਇੱਥੇ ਹੀ ਹੋਊਗੀ ਢਿੱਡ
ਜੇ ਇੱਥੇ ਹੁੰਦਾ, ਜੇ ਇੱਥੇ ਹੋਈ ਫਿਰ
ਹੋਰ ਤੇ ਪਿੰਡੇ ਦੇ ਆ, ਇੱਥੇ ਵੀ ਆ
ਨਹੀਂ।
ਇੱਥੇ ਹੀ ਹੋਊ।
ਧੁੰਨੀਆਂ ਇਹਦੇ।
ਓਏ ਤੂੰ ਮੇਰੇ ਢਿੱਡ ਨੂੰ ਛੇੜਦਾ ਹੈ, ਪੁੱਤਾਂ ਵਾਂਗੂ ਪਾਲਿਆ ਮੈਂ।
ਸੌਰੀ ਯਾਰ। ਓਏ ਆਹ ਕਿਵੇਂ, ਆਹ ਕਿੱਥੋਂ ਲੈ ਕੇ ਆਇਆ?
ਟਾਂਗੂ ਵਾਲਿਆ।
ਕਿਹੜੀ ਚੱਕੀ ਆ?
ਇਹ ਨਾ ਮੈਂ ਮੂਹਰੇ ਪਲਾਟ 'ਚ ਪਈ ਉਹ ਤੋਂ ਲਈ ਆ।
ਲੱਗਦਾ
ਨਹੀਂ, ਉਹ ਪਲਾਟ ਚ ਮੋਰ ਕਿਸੇ ਦਾ ਕੰਬਲ ਸੱਟਿਆ ਪਿਆ ਸੀ, ਉਹਨੇ ਇਹਦੇ ਆਪ ਨਾਲ ਹੀ।
ਓ ਯਾਰ ਗਰੀਬ ਬੰਦਿਆਂ ਸੰਭਾਲਿਆ, ਫਿਰ ਇਹ ਕੰਬਲ ਪਿਆ ਸੀ ਕਿਸੇ ਦਾ।
ਜਿਹੜਾ ਸਮਾ ਸਕਦਾ ਵਾ ਉਹ ਗਰੀਬ ਕਿੱਥੋਂ ਆ?
ਤੂੰ ਆਹ ਚੱਕਿਆ ਓਏ।
ਇਹ ਘਰੇ ਸੀ ਮੈਂ ਹਨਾ।
ਮੈਂ ਨੱਟ ਸੱਚੀ ਕਿ ਆ ਖਰਚਾ
ਓਏ ਮੇਰਾ ਬੱਟੀ ਨਾ ਤੋੜਦਾ ਓਏ। ਹਾਂ ਤੂੰ ਜਵਾਕਾ, ਤੈਨੂੰ ਮੈਂ ਕੁੱਟ ਨਹੀਂ ਸਕਦਾ, YouTube ਤੇਰੇ ਨਾਲ ਆ। ਕੀ ਖੋਲਦਾ ਮੈਂ ਓਏ?
ਬ੍ਰੇਕਾਂ ਢਿੱਲੀਆਂ ਕਰ ਦਿੰਦਾ ਵਾ,
ਐਵੇਂ ਦਾ ਬਟਨ ਦੱਬ ਜਿਹੜਾ,
ਟੈਟ ਕਰਦੇ ਤੇ ਕਰਨੀਆਂ ਤਾਂ। ਓਏ ਸਲਾਂਸਰ ਪਾੜਦਾ ਪਿਆ
ਐਵੇਂ ਦਾ ਬਟਨ ਦੱਬ ਕੇ ਤੇਲ ਘੱਟ ਪੀਵੇ।
ਬ੍ਰੇਕਾਂ ਢਿੱਲੀਆਂ ਕਰਨੀਆਂ ਤੇਰੀਆਂ। ਨਟ ਦੇ ਦੇ ਮੈਨੂੰ, ਮੈਂ ਕਿ ਨਟ ਖੋਲਣਾ ਜਿਹੜਾ ਮਰਜ਼ੀ ਖੜਾ ਲਾ ਬਾਈ।
ਯਾਰ। ਆ ਦੇ ਲੈ,
ਤੇਲ ਬੜਾ ਓਏ ਇਹਦੇ ਚ।
ਬਟੀਨਾ ਵਾ ਬਾਈ ਫਿਰ ਬੁੱਟਰ ਦਾ ਇਹ।
ਸੱਚੀ ਨਾੜ ਖੋਲਣਾ
ਤੇਲ ਆ
ਖਾਲੀ ਨੈਣਾ ਤੇ ਵੀ ਚਲਾਇਆ ਜਾਂਦਾ ਇਹਦੇ।
ਅੰਨਾ ਚੋਕ ਲਾ ਕੇ ਵਾਪਸ ਆ ਜਾਊਗਾ।
ਤਾਂ ਵੀ ਵੀਰ ਐ ਕਹਿੰਦੇ ਆ ਤੇਲ ਨਹੀਂ।
ਯਾਰ ਨਾਟ ਹੀ ਐ ਨਹੀਂ ਇਹਦੇ ਖੋਲਣ ਨੂੰ।
ਮੈਂ ਕਦੋਂ ਕਹਿਣਾ ਯਾਰ ਆ ਇਹ? ਹਾਂ ਓਏ ਜਵਾਕਾ ਜਿਹਾ, ਮੈਂ ਕਦੋਂ ਕਿਹਾ ਹੈ? ਖੜ ਤੋਰੀ ਆਸੀ ਦੀ ਤੈਸੀ ਰੱਖਣ ਭੱਜਦਾ ਓਏ, ਪਟੀਨਾ ਖੋਲਣ ਤੇ ਲੱਗਾ ਪਿਆ ਮੇਰਾ।
ਨਹੀਂ ਹੈਗਾ ਤੇਰਾ ਇਹ ਸਿਸਟਮ ਹੈ ਨਹੀਂਗਾ। ਆਹ ਨਟ ਲੱਭਿਆ ਸੀ ਇੱਕ,
ਇਹ ਜੀ ਹੌਲੀ ਹੌਲੀ ਤਾਂ ਚੋਰਾਂ ਵਾਲੀ ਕੋਰਸ ਕਰ ਰਿਹਾ, ਚੋਰਾਂ ਵਾਲਾ ਇਹ।
ਓਏ ਬ੍ਰੇਕ ਕਿਵੇਂ ਲਾਉਂਗਾ ਮੈਂ?
ਉਹ ਤੇਰੀ ਸਿਰਦਰਦੀ ਆ ਬਾਈ ਸਾਨੂੰ ਇਹ ਚੀਜ਼ਾਂ ਨਾਲ ਨਹੀਂ ਪਤਾ।
ਹਾਂ, ਚੋਰਾਂ ਵਾਲਾ ਕੋਰਸ ਕਰ ਰਿਹਾ, ਹੌਲੀ ਹੌਲੀ ਹਜੇ ਟਾਈਮ ਲੱਗੂਗਾ, ਤਾਂ ਕਰਕੇ ਜਿਹਨੂੰ ਖੋਲਣਾ ਨਹੀਂ ਆ ਰਿਹਾ ਕੁਝ ਵੀ।
ਤੂੰ ਨਾ ਤੂੰ ਐ ਕਰ, ਤੂੰ ਪੇਸਕਸ ਨਿਕਲ, ਵੱਡਾ ਚੱਕੀ ਫਿਰਦਾ। ਇਹ ਤਾਂ ਤੂੰ ਮੈਨੂੰ ਕੁੱਟਣ ਨੂੰ ਚੱਕਿਆ ਹੈ ਬਾਈ।
ਨਹੀਂ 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 ਬਾਈ, ਕੁੱਟਣ ਵਾਲਾ ਨਹੀਂ ਹੈਗਾ ਇਹ।
ਇਹ ਐਕਚੁਅਲੀ ਗੱਲ ਇਦਾਂ ਭਾਜੀ, ਅਸੀਂ ਕਿਤੇ ਨਾ ਕਿਤੇ ਚਲੇ ਜਾਂਦੇ ਆ। ਹੁਣ ਜਿਵੇਂ ਆਹ ਦੇਖੋ, ਆਹ ਢਿੱਲਾ, ਇਹ ਵੀ ਕਸਣਾ ਪੈ ਸਕਦਾ, ਇਹ ਤੇ ਪੇਚ ਲਾ ਕੇ।
ਹਾਂ, ਉਹਦੇ ਲਈ ਹੋਈ ਆ।
ਆ ਧੱਫੇ ਮਾਰ ਦੋ, ਦੇਖੀ ਠੀਕ ਹੁੰਦਾ। ਓਏ ਅੜ
ਹਾਂ ਓਏ, ਆਹ ਗੱਡੀ ਨੂੰ ਕੀ ਕਰਤਾ?
ਕੱਲ ਗੱਡੀ ਲੱਗੀ ਆ,
ਆਹ ਗੱਡੀ ਨੂੰ ਕੀ ਕਰਤਾ ਹੈ?
ਆ ਵੇਖੀ ਇੱਧਰ ਹੁਣ, ਆ ਵੇਖਤਾ ਸੀ ਇੱਧਰ।
ਆ ਤੂੰ ਕੀਤਾ ਨਾ?
ਉਹ ਤੇਰੀ ਦੀ।
ਆ ਗੱਡੀ ਨੂੰ ਕੀ ਕੀਤਾ? ਆ ਜਵਾਕ ਨੇ ਚਲਾਈ ਹੁਣ।
ਮਾਂ ਸਾਈਕਲ ਭਲਾ ਚਮਕੂ
ਹਾਂ, ਇਹਨੇ ਚਲਾਈ ਇਹਨੇ।
ਹਾਂ ਉਹ ਜਵਾਕਾ ਜੇ ਗੱਡੀ ਚਲਾਉਣਾ। ਕਿੰਨੀ ਉਮਰ ਆ ਤੇਰੀ?
ਉਹ ਢਿੱਡ ਦੀ ਬਣਾਈ ਜਾਂਦਾ ਵੀ ਬਣਾ।
ਕਿੰਨੀ ਉਮਰ ਆ ਤੇਰੀ?
ਪਰ ਨਾਲ
ਨਹੀਂ ਹਾਂ ਕੀ ਹੋਇਆ, ਕੀ ਕਹਿਣਾ? ਦੇਖ ਇਹਨਾਂ ਨਾਲ ਨਹੀਂ ਸੀਰੀਅਸ ਹੋ ਸਕਦਾ ਬੰਦਾ।
ਉਹ ਲੱਗੀ ਗੱਡੀ ਗੱਲ।
ਕੱਲ ਲੱਗੀ ਗੱਡੀ ਇੱਥੋਂ,
ਕਿਉਂ ਲਾਈ ਫਿਰ, ਕਿਉਂ ਲਾਈ?
ਭੀੜ ਬਹੁਤ ਸੀਗੀ ਯਾਰ।
ਲੱਗ ਜਾਂਦੀ ਹੈ, ਮੱਲੋ ਮੱਲੀ ਲੱਗ ਜਾਂਦੀ ਹੈ।
ਮੈਂ ਭਰਾਵਾ ਇੱਥੇ ਆ ਦੇਖੀ ਬੱਟੇ ਜੇ ਪਏ ਸੀ, ਬੁੱਟਰ ਨੇ ਕਹਿਤਾ, ਬੁੱਟਰ ਨੂੰ ਕਿਸੇ ਨੇ ਕਹਿਤਾ ਵੀ ਲਾਲ ਸੀਮੈਂਟ ਆ, ਇਹਨੇ ਬੋਰੇ 'ਚ ਪਾ ਲਿਆ, ਹੁਣ ਘਰੇ ਲੈ ਕੇ ਜਾਣ ਨੂੰ ਫਿਰਦਾ।
ਮੈਂ ਤਾਂ ਹੋਰ ਮੈਂ ਟਰਾਲੀ ਲਿਆਉਣ ਲੱਗਾ ਸੀਗਾ। ਮੈਂ ਤਾਂ ਤੁਹਾਨੂੰ ਕੁੱਟਣਾ ਚਾਹੁੰਦਾ ਵਾਂ, ਮੈਨੂੰ ਫਿਰ ਤਰਸ ਆ ਜਾਂਦਾ।
ਬੂਟਰ ਦੇ ਦਿਲ ਚ ਮੈਲ ਹੈ ਨਹੀਂ, ਤਾਂ ਕਰਕੇ ਗੁੱਸਾ ਨਹੀਂ ਆ
ਮੈਂ
ਨਹੀਂ ਬੁੱਟਰ ਕੁੱਟਣਾ ਚਾਹੁੰਦਾ, ਮੈਨੂੰ ਪਤਾ ਵੀ ਇਹ ਵੀ ਕੁੱਟਣਗੇ।
ਰਿਹਾ।
ਹਾਂ ਤੁਸੀਂ ਤਿੰਨ ਜਾਣੇ ਹੋ, ਫਿਰ ਮੈਂ ਇਕੱਲਾ ਵਾਂ, ਫਿਰ ਮੈਨੂੰ ਐ ਆ ਕਿ
ਮੈਂ ਲੱਸੀ ਕਰ ਉਹਨੂੰ ਕੁੱਟਣ ਕੱਟਣ ਦਾ ਨੀ, ਇਹਨੂੰ ਐਵੇਂ ਲੱਸੀ ਕਰਨਗੇ।
ਓਏ ਓਏ ਹੁਣ ਫੜਾ ਕਿਹਨੂੰ, ਇਹਨੂੰ ਫੜਾ ਜਾਂ ਇਹਨੂੰ
ਕੋਈ ਭਾਲ ਨਹੀਂ
ਅਸੀਂ ਕੁੱਟ ਵੀ ਖਾਣਾਂਗੇ ਤਾਂ ਵੀ ਕੋਈ ਚੱਕਰ।
ਫੜਾ? ਮੈਨੂੰ ਐ ਨੀ ਕਿ ਤੂੰ ਬੋਲ ਰਿਹਾ ਵਾਂ, ਪਰ ਜਿਹੜਾ ਇਹ ਹੱਸ ਰਿਹਾ ਮੈਨੂੰ ਇਹ ਬਹੁਤ ਖਿੱਚ ਚੜ ਰਹੀ ਆ।
ਇਹ ਬਾਲੇ ਭੈੜੇ ਲੱਗਦੇ ਆ ਨਾ ਕੰਨਾਂ 'ਚ ਗੂੰਜਦੇ ਨਾ ਆਵਾਜ਼, ਕਿਉਂਕਿ ਬੇਇੱਜ਼ਤੀ ਕਰਦੇ ਉਹ ਕੋਈ ਚੱਕਰ ਨਹੀਂ, ਜਦੋਂ ਉਦੋਂ ਕੋਈ ਹੱਸਦਾ ਨਾ ਕੰਨਾਂ ਉਹ
ਹਾਂ
ਹੱਸਦਾ
ਆਵਾਜ਼ ਗੂੰਜਦੀ ਜੀ ਆ,
ਓਹੋ
ਉਹ ਬੰਦਾ ਕੱਚਾ
ਉਹ ਘਮੇਰ
ਗੋਈ ਦੇ
ਹੁੰਦਾ ਨਾ ਯਾਰ।
ਜੀ ਕਰ ਦਿੰਦੀ ਆ।
ਰਹਿੰਦੀ ਆ ਕੋਈ।
ਖੜ ਫਿਰ ਰੁਕ ਜਾ।
ਸਟ੍ਰਾਈਕ ਆ ਦੇਖ,
ਆ ਦੇ ਲਾ ਓਏ, ਇਹਨੂੰ ਕਹਿ ਹੁਣੀ ਹਟੀ ਆ ਇਹਨੂੰ। ਖੜ ਤੇਰੀ ਸਟ੍ਰਾਈਕ
ਸਟ੍ਰਾਈਕ ਆਈ ਨੂੰ ਹਟ ਜਾ।
ਉਹ ਕਹਿੰਦਾ ਸਟ੍ਰਾਈਕ ਆ ਜੇ
ਆਈ
ਕਾ ਸਟ੍ਰਾਈਕ ਆ ਜਾਵੇ।
ਤੇਰੀ
ਓਏ
ਗੱਲ ਸੁਣ, ਬੁੱਟਰ ਦੀ ਜ਼ਬਾਨ ਇੰਨੀ ਕਾਲੀ ਆ, ਤੇਰਾ ਚੈਨਲ ਬੰਦ ਕਰਾ ਦੂੰ।
ਹਟ ਗਈ ਦੀ ਸਟ੍ਰਾਈਕ।
ਹਟ ਗਈ ਹੋਣੀ ਆ, ਤੈਨੂੰ ਪਤਾ ਤੇਰੇ ਕੋਲ ਚੈਨਲ ਆ ਯਾਰ।
ਹਟ ਜਾਣੀ ਦੋ ਦਿਨਾਂ ਦਾ ਕਰਨਾ।
ਮੈਂ ਕਿਹਾ ਕੁੱਟੀ ਨਾ ਸਟ੍ਰਾਈਕ ਆ ਜੂਗੀ। ਮੈਂ ਵਧੀਆ ਸੋਚ ਰਿਹਾ, ਤੈਨੂੰ ਬਚਾ
ਹਾਂ ਯਾਰ,
ਫਿਰ ਮੈਂ ਤਾਂ ਕੁੱਟਣਾ ਨਾ ਤੈਨੂੰ।
ਰਿਹਾ। ਆਫ ਕੈਮਰਾ ਕੁੱਟ ਲਈ।
ਚੱਲ ਐ ਕੁੱਟ ਲੈਣਾ।
ਹੁਣ ਡੰਡੀ ਮਾਰੀ ਸੀ ਨਾ ਤੇ ਆਪਾਂ ਜਦੋਂ ਉਹ ਆਪ ਨੂੰ ਉਹਨਾਂ ਨੇ ਕਹਿਤਾ ਸੀ ਵੀ ਨਾ ਕੁੱਟੋ ਜਵਾਕ ਨੂੰ।
ਚਲੋ ਬਾਈ ਸਹੀ ਗੱਲ ਆ। ਉਹ ਭਰਾਵਾ ਇਹਨਾਂ ਦਾ
ਉਹ ਸੀਗਾ ਆਪਣੇ ਕੋਲੇ ਓਏ ਮੱਛਰ ਮਾਰਨ ਵਾਲਾ ਸੀਗਾ, ਉਹ ਇਹਦੇ ਮਾਰ ਰਹੀ ਜਤਨਾ ਦੇ ਤਾੜ ਤਾੜ।
ਇਹਦੇ ਮਾੜੇ ਪੰਜਾ ਵੀ ਲਵਾ ਲੈ, YouTube ਨਾਲ ਹੋ ਜਾਂਦਾ ਇਹਦੇ ਕਿ ਜਵਾਕ ਨਾਲ ਕੁਝ ਹੋ ਰਿਹਾ।
ਉਹ ਜਵਾਕ ਨੂੰ ਨੀ ਕੋ ਕਹਿੰਦਾ।
ਜਵਾਕ ਨੂੰ ਨੀ ਕੋਈ ਕਹਿਣਾ।
ਜਵਾਨ ਵੀ ਰੱਬ ਰੂਪੀ
ਇਹਨੇ ਤਾਂ ਆਪਦੇ ਚੈਨਲ ਤੇ ਵੀ ਵੀਡੀਓ ਹਟ ਗਈ ਸੀਗੀ, ਉਹਦੇ ਕਰਕੇ ਸਟ੍ਰਾਈਕ ਆਈ ਸੀ ਨਾ ਜਦੋਂ।
ਹਾਂ, ਉਹ ਪਟਾਕਿਆਂ ਵਾਲੀ ਹੈ ਨਾ।
ਹਟ ਗਈ ਸਟ੍ਰਾਈਕ? ਨਹੀਂ ਹਟੀ ਤਾਂ ਨਹੀਂ।
ਹਟ ਗਈ, ਪਤਾ ਨਹੀਂ ਯਾਰ ਪਈ ਹੈ ਕਿ ਨਹੀਂ।
ਦੇ ਲੈ ਤੂੰ ਓਏ ਹੈ ਏਕਮ, ਤੂੰ ਘਰਦਿਆਂ ਨਾਲ ਇੰਨਾ ਲੜ ਲੈਣੀ ਜਿੰਨਾ YouTube ਦਾ ਲੜ ਲਾ।
YouTube
ਕਰਦੇ ਨਹੀਂ, ਮੇਰੇ ਸਪੋਰਟ ਨਹੀਂ ਕਰਦੇ। ਬੁੱਟਰ ਮੇਰਾ ਚਪੇੜ ਖਾ ਜਾਣਾ, ਕਰਦੇ ਕਹਿੰਦੇ ਆ, ਚੱਲ ਕੋਈ ਨਹੀਂ ਵੱਡਾ ਵੀਰਾ।
YouTube ਪੂਰੀ ਸਪੋਰਟ ਕਰਦਾ, ਪਰ YouTube ਕਹਿੰਦਾ ਇਦਾਂ ਕਿਵੇਂ ਮਾਰਤੀ ਬੁੱਟਰ ਨੇ ਤੇਰੇ ਚਪੇੜ।
ਸਹੀ ਗੱਲ ਆ ਬਾਈ, ਇਹ ਤੇਰਾ ਫਾਇਦਾ ਦੇਦਾ YouTube ਤੇਰੇ ਪੂਰੇ ਹੱਕ 'ਚ ਆ। ਤੇ ਲੈ ਬਾਈ, ਇਹਨੇ ਵੀਡੀਓ ਪਾਤੀ ਉਹ ਵਾਲੀ ਆ ਕੀ ਪਟਾਕਾ ਪਟਾਕਾ ਹੱਥ ਫਟਾਈ ਨਾ ਤੇਰੇ YouTube ਇਹਦੇ।
ਬਸ ਏਦਾਂ ਚਲਾ ਰਿਹਾ ਸੀ ਹਨਾ,
ਨਾ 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 ਪੁੱਤ, ਇਹ ਅਸੀਂ ਨਹੀਂ ਦੇਖ ਸਕਦੇ ਵੀਡੀਓ, ਡਿਲੀਟ ਹੀ ਕਰਤੀ YouTube ਨੇ ਇਹਦੀ।
ਕਹਿੰਦਾ ਪਤਲੀ ਗਲੀ ਸੇ ਨਿਕਲ ਜਾ।
ਚਲੋ ਨਿਕਲ, ਚੱਲ ਨਿਕਲ।
ਪਤਲੀ ਗਲੀ।
ਕੁੱਟਣ ਦਾ ਕਰ ਰਿਹਾ ਕਿ ਇਹਨੂੰ ਕੁੱਟਾ ਕਿਵੇਂ ਕੁੱਟਾ, ਬਹਾਨਾ ਇਹ ਲੱਭ ਕੇ।
ਦੇਖੀ
ਉਹ ਤੂੰ ਗੋਰਾ ਕਿਵੇਂ ਹੋ ਗਿਆ?
ਗੱਲ ਤੇ ਸੁਣ ਓਏ, ਆ
ਤੂੰ ਗੋਰਾ ਕਿਵੇਂ ਹੋ ਗਿਆ? ਕਰੀਮ ਦੱਸ, ਮੈਂ ਕਾਲਾ ਵਾ।
ਗੱਲ ਸੁਣ, ਦੇਖੀ ਜਿਵੇਂ ਇਹਦੇ ਅੱਗੇ ਲੱਤ ਕਰਤੀ, ਇਹ ਅੜਕ ਗਿਆ। ਆ ਜਾ ਹੁਣ ਬਾਈ, ਹੁਣ ਕੁੱਟ ਬਹਾਨਾ।
ਇਹ ਤਾਂ ਵੀਰੇ ਬਹੁਤ ਤਗੜੀ ਕਹਾਣੀ ਆ, ਕਿਸੇ ਨੇ ਦੱਸਾਂਗੇ ਫੁੱਟਰ ਬਾਈ ਤੁਹਾਨੂੰ ਵੀ ਇਹ।
ਬੁੱਟਰ ਵੀਰਾ ਕੁੱਟਣ ਵੀ ਆਉਂਦਾ, ਬੁੱਟਰ ਵੀਰਾ ਜਦੋਂ ਕੁੱਟਣ ਆਉਂਦਾ
ਚਲੋ ਬਾਈ, ਮੈਂ ਤਾਂ ਬਾਬੇ ਨੂੰ ਲੱਭ ਗਿਆ ਪਹਿਲਾਂ, ਬਾਬਾ ਹੈ ਨਹੀਂ ਸੀਗਾ ਦੁਕਾਨ ਤੇ।
ਹੈ ਨੀ ਉਹ
ਬਾਬੇ ਤੋਂ ਮੈਂ ਪਾਨੇ ਖਾ ਕੇ ਆਉਣੇ ਸੀ ਹੋਰ।
ਉਹਦੇ ਨਾਲ ਤਾਂ ਪਹਿਲੇ ਰੂਟ ਚੱਲਦਾ ਤਾਂ ਉਹਨਾਂ ਦਾ ਹੁੰਦਾ ਹੀ ਰਹਿੰਦਾ ਤੇ ਘਰ ਦੇ ਨਾਲ।
ਉਹ ਇਹਨਾਂ ਦਾ ਘਰ ਦੇ ਘਰ ਦੇ ਕਰਦੀ ਰਹਿੰਦੇ ਆ।
ਚੱਲਦਾ ਹੀ ਰਹਿੰਦਾ।
ਜੇ ਮੈਂ ਉਹਨਾਂ ਰੂਟ ਚੈਲੰਜ ਕਰਦਾ, ਉਹਨੇ ਮੇਰੇ ਪਾਨੇ ਮਾਰਨੇ ਸੀਗੇ, ਤਾਂ ਕਰਕੇ ਮੈਂ ਚੁੱਪ ਚਪੀਤੇ ਆ ਗਿਆ।
ਉਹ ਰਾਮਗੜੀਆਂ ਦਾ ਮੁੰਡਾ, ਉਹਨੇ ਥੋੜੀ ਮਾਰਨੀ। ਕਿੱਲ ਕਿੱਲ ਬੰਦੂਕ ਬਾਬਾ ਕਿੱਲ।
ਵੀਰੇ ਸਹੀ ਗੱਲ ਆ, ਉਹਦੇ ਕੋਲ ਤਾਂ ਹੈ ਵੀ ਲੋਹਾ ਹੀ ਆ।
ਉਹ ਕੁੱਤੇ ਬਾਬਾ ਜਿਹੜੀ ਫਿਰਦੇ
ਹਜੇ ਮੈਂ ਤੁਹਾਡੇ ਨਾਲ ਗੁੱਸਾ ਕਰੂੰਗਾ, ਤੁਸੀਂ ਤਾਂ ਮੇਰੇ ਚਪੇੜਾ ਮਾਰੋਗੇ ਮੰਨਿਆ ਹਨਾ।
ਮੈਂ ਤਾਂ ਨਹੀਂ ਮਾਰਦਾ ਬਾਈ।
ਨਹੀਂ ਮਾਰੋਗੇ ਤੁਸੀਂ ਤਿੰਨੇ ਜਣੇ ਰਲ ਕੇ।
ਨਹੀਂ ਨਹੀਂ,
ਆਓ ਤਾਂ ਭੱਜ ਭੱਜ ਗਿਆ ਉਹ ਇੱਕ ਬੁੱਟਰ ਵੀਰੇ ਨੂੰ ਮਾਰਨ ਦਾ ਮੌਕਾ ਮਿਲਿਆ।
ਬੁੱਟਰ ਵੀਰਾ ਕੁੱਟਣ ਆਉਂਦਾ, ਨਾਲ ਹੀ ਲੱਸੀ ਆ ਗਿਆ ਉਧਰ।
ਸਹੀ ਗੱਲ ਹੈ ਹਨਾ।
ਕੀ ਕਹਿਣਾ, ਹੱਸ ਲਾ ਜਾਂ ਬੋਲ
ਹੈ ਆਰਡਰ
ਓਏ ਇਧਰ ਬਾਬੇ ਵਾਂਗੂ ਇਹ ਇੱਕ ਬਾਬੇ ਦੀ ਫੋਟੋ Viral ਹੋਈ ਸੀ।
ਲਾ? ਹਾਂ ਹਾਂ, ਬੋਲ ਬੋਲ ਬੋਲ।
ਠੀਕ ਆ।
ਠੀਕ ਹੈ ਯਾਰ, ਕੀ ਕਹਿਣਾ, ਜਾਂ ਹੱਸ ਲਾ ਜਾਂ ਬੋਲ ਲਾ।
ਆ ਦੇਖੀ ਯਾਰ, ਹੱਥ ਤੇ ਨਾ ਖੁਸ਼ਕੀ ਜੀ ਵਾਲੀ ਆ ਨਾ, ਦੇਖੀ
ਉਹ ਨਹੀਂ
ਹਾਂ, ਉਹ ਔਰੇਂਜ ਰੰਗ ਦੀ ਖੁਸ਼ਕੀ ਹੋਣ ਲੱਗ ਗਈ ਅੱਜ ਕੱਲ੍ਹ।
ਦੇਖੀ।
ਮਾੜਾ ਜਾਈ, ਮੈਂ ਕਿਹਾ ਬਾਜ ਵੱਢ ਕੇ ਭੇਜਦਾ।
ਆਈ ਮਾੜਿਆ ਉੱਥੇ ਤੱਕਰ, ਉੱਥੇ ਤੱਕਰ ਆਈ ਮਾੜਿਆ ਯਾਰ।
ਅੱਛਾ
ਉਹਨੇ ਨੇ ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ। ਉਹ ਨਹੀਂ, ਉਹ ਨਹੀਂ ਵੀਰਾ ਬਣਿਆ, ਨਹੀਂ ਕੁਛ ਕਹਿੰਦਾ ਉਰੇ ਤਾਂ।
ਆ ਜਾ ਨਹੀਂ।
ਉਹ ਨਹੀਂ ਕੁਝ ਨਹੀਂ ਕਹਿੰਦਾ ਉਰੇ ਤਾਜ਼ਾ ਵੀਰਾ ਬਣਿਆ।
ਬੋਲਦੇ ਆ
ਓਏ ਨਹੀਂ ਕੁਝ ਕਹਿੰਦਾ, ਸੌਂ ਲੱਗੇ।
ਤਾਂ ਉਹਨੇ ਕੰਮ ਭੇਜਣਾ ਮੈਨੂੰ, ਤਾਂ ਭੇਜਣਾ ਨਾ
ਉਹ ਲੱਤਾ ਨਹੀਂ ਹੈਗਾ ਨਾ ਜਿਹੜੀ।
ਹੈਗਾ ਯਾਰ ਮੇਰੇ ਨਾਲ।
ਦੇ ਲੈ ਲੈ ਲੈ, ਡੈਡੀ ਦੀ ਸਾਈਡ ਪੂਰੀ ਲੈ ਰਿਹਾ ਹੁਣ। ਆ ਜਾ ਵੀਰਾ ਬਣਿਆ, ਛੋਟਾ ਭਰਾ ਨਹੀਂ ਗਾ, ਛੋਟਾ ਭਰਾ ਨਹੀਂ ਗਾ।
ਨਹੀਂ ਨਹੀਂ,
ਆ ਜਾ ਯਾਰ, ਆ ਉਰੇ ਆ, ਉਰੇ ਆ, ਉਰੇ ਉਰੇ ਆ ਦਾ ਫਿਰ, ਉਰੇ ਦਾ ਨਾ ਫਿਰ।
ਇਹ ਤਾਂ ਓਕੇ ਓਕੇ
ਚੱਲ ਠੀਕ ਆ। ਹੁਣ ਤਾਂ ਪੁੱਤ ਕੋਈ ਹੈ ਨਹੀਂਗਾ।
ਵੀਰੇ, ਸੌਰੀ ਸੌਰੀ ਵੀਰੇ, ਸੋਹਾ ਤੁਹਾਨੂੰ ਸੋਹਾ ਸੋਹਾ ਸੋਹਾ।
ਨਹੀਂ ਨਹੀਂ, ਪਹਿਲਾਂ ਤੂੰ ਐਂ ਦੱਸ, ਸੌ ਤਾਂ ਠੀਕ ਆ, ਮੈਂ ਤੈਨੂੰ ਕਿਹਾ ਦੱਸੀ ਮੜਿਆ ਨਹੀਂ ਕਿਹਾ ਦੱਸ।
ਇਹ ਗਲਾ ਨਹੀਂ ਫੜਿਆ, ਗਲਾ ਤੇ
ਪਹਿਲਾਂ ਤੂੰ ਐਂ ਦੱਸ ਵੱਡਾ ਕੌਣ ਆ?
ਵੀਰੇ ਆਇਓ।
ਮੈਂ ਲੈ ਵੀਰਾ ਆਇਓ ਕਦੇ ਤਾਊ ਆਇਓ।
ਹਾਂਜੀ ਹਾਂਜੀ ਵੀਰੇ, ਕੀ ਹੋਇਆ?
ਕੁਝ ਨਹੀਂ, ਕੁਝ ਨਹੀਂ, ਮੈਂ ਤੈਨੂੰ ਪਿਆਰ ਨਾਲ ਕਹਿ ਰਿਹਾ। ਕੀ ਹਾਲ ਆ ਵੀਰੇ? ਓਏ ਦੱਸ ਹਰਸ਼, ਓਏ ਕਿੱਧਰ ਚੱਲਿਆ, ਕਿੱਧਰ ਗਿਆ? ਖੜ ਇੱਥੇ।
ਭੱਜਣ ਲੱਗਾ ਸੀ।
ਹੁਣ ਦੇਖ, ਇਹ ਛੋਟਾ, ਇਹਨੂੰ ਐ ਬੋਲਣਾ ਚਾਹੀਦਾ, ਮਜ਼ਾਕ ਉਡਾਉਂਦਾ ਮੇਰਾ। ਕਿੱਧਰ ਚੱਲਿਆ ਹੈ?
ਹੈਲੋ,
ਹੁਣ ਉਹ ਮੇਰੇ ਹਾਣ ਦਾ, ਠੀਕ ਆ, ਉਹ ਮੇਰੇ ਨਾਲ ਮਜ਼ਾਕ ਕਰ ਸਕਦਾ।
ਸਹੀ ਗੱਲ ਆ ਬਾਈ, ਸਹੀ ਗੱਲ।
ਤੂੰ ਕਿਉਂ ਕਰਦਾ ਬਾਈ? ਹੈਂ, ਬੋਲ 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 ਜਵਾਬ। ਦੰਦ ਹਜੇ ਹਜੇ ਵੀ ਬੇਸ਼ਰਮ ਦੰਦੀਆਂ ਕੱਢਦਾ ਵਾ, ਦੇ ਲਾ, ਹਟਣਾ ਨਹੀਂ ਹੁਣ ਇਹਨੇ।
ਦੰਦ ਕੱਢਦਾ।
ਚੱਲ ਤੂੰ ਆਦੇ ਹਾਸਾ ਹੀ ਕੰਟਰੋਲ ਕਰਕੇ ਦਿਖਾ ਦੇ, ਕਰਕੇ ਦਿਖਾ ਦੇ।
ਕਰ ਕਰਦਾ ਨਹੀਂ।
ਹੋਇਆ ਕੰਟਰੋਲ? ਜਮਾ ਨਹੀਂ ਹੋਇਆ। ਚੱਲ ਜੇ ਤੇਰਾ ਹਾਸਾ ਕੰਟਰੋਲ ਆ ਗਿਆ, ਮੈਂ ਤੇਰੇ ਚਪੇੜ ਨਹੀਂ ਮਾਰੂੰਗਾ। ਜੇ ਨਾ ਹੋਇਆ ਫੇਰ ਤੇਰੇ ਚਪੇੜਾਂ ਪਈਆਂ ਲੈ, ਸਿੱਧੀ ਸਾਫ ਗੱਲ। ਹੁਣ ਕੰਟਰੋਲ ਕਰਕੇ ਦਿਖਾ ਦੇ। ਤੇਰੇ ਕੋਲ ਮੈਂ 10 ਕਹਿੰਦਾ, ਠੀਕ ਆ? 1 2 3 4, ਦੰਦ ਨਹੀਂ ਦਿਖਣੇ ਚਾਹੀਦੇ, 5 6, 4 ਸੈਕਿੰਡ ਰਹਿ ਗਏ ਵੀਰੇ, 7 8 9 10, ਖੜ ਤੇਰੀ ਦੇਖਦਾ।
ਯਾਰ ਹੁਣ ਗਿਣਿਓ।
ਚੱਲ ਫਿਰ ਜਾ ਜਾ ਥੱਲੇ।
ਨਾ ਓਏ, ਆ ਕੀ?
ਹਰਸ਼ ਮੇਰੇ ਪਿੱਛੇ ਦੇਖਿਆ,
ਉਹ ਨਾ ਨਾ,
ਹਿੱਲੀ ਨਾ ਅਰਸ਼, ਜਵਾਕ ਦਾ ਔਖਾ ਹੋ ਗਿਆ ਕੰਮ।
ਚੂਰਮਾ ਬਣਾਤਾ।
ਬੈਠਾ ਰਿਹਾ ਹੁਣ ਇੱਥੇ ਹੀ ਫਿਰ। ਆ ਜਾ ਆ ਜਾ ਆ ਜਾ ਯਾਰ, ਆ ਜਾ ਆ ਜਾ, ਤਰਸ ਖਾ ਲਈ ਤੇਰੇ ਤੇ ਯਾਰ।
ਚੂਰਮਾ ਪੰਜਾਬ ਨੂੰ ਨਾ ਕੰਟਰੋਲ ਕਰਦਾ।
ਕਹਿ ਸੌਰੀ ਕਹਿ ਦੇ ਫਿਰ ਹੁਣ ਸਿੱਧੀ ਤਰ੍ਹਾਂ। ਹੈ ਅੱਗੇ ਤੋਂ ਨਹੀਂ ਕਰਦਾ ਇਦਾਂ। ਆ ਚੱਲਿਆ ਸੀ ਨਾ, ਚੱਲਿਆ ਸੀ ਨਾ, ਮੈਨੂੰ ਤੇਰੇ ਸਾਰੇ ਲੱਛਣਾਂ ਦਾ ਪਤਾ ਵਾ। ਬਚ ਗਿਆ ਪੁੱਤ। ਕੋਈ ਨਹੀਂ, ਬੂਟ ਪਾਉਣ ਤਾਂ ਆਉਣਾ ਹੀ ਆ। ਆ ਸ਼ੇਰ ਐਵੇਂ ਨਹੀਂ ਬੰਨਿਆ। ਹਾਂ ਰੋਬੋ, ਆਪਾਂ ਇਹਦੇ ਦੰਦੀ ਵੱਢਣੀ ਅੱਜ ਤੜਾ ਤੇ। ਲਾਵਾਂ ਤੇਰੇ ਡੈਡੀ ਨੂੰ ਫੋਨ? ਆ ਜਾ ਫਿਰ। ਕਿੱਧਰ ਚੱਲਿਆ ਜੀ, ਕਿੱਧਰ ਚੱਲਿਆ ਜੀ? ਹੈਂ,
ਉਹ ਕੁੱਟੀ ਜਾਂਦਾ ਜਵਾਕ ਨੂੰ ਯਾਰ।
ਹਟਦਾ ਨੀਗਾ ਯਾਰ, ਤੈਨੂੰ ਕੁੱਟ ਲੈਣਾ। ਤੂੰ ਆ ਜਾ ਫਿਰ, ਤੂੰ ਆ ਜਾ, ਤੂੰ ਆ ਜਾ।
ਸਿਆਣਾ ਬਹਿਣਾ ਹੈਗਾ, ਜਵਾਕ ਕੁੱਟੀ ਜਾਂਦਾ।
ਹੈ
ਬਰਾਬਰ ਦੇ ਨਾਲ ਪੰਗਾ ਲੈ ਕੇ ਚਪੇੜਾਂ ਦੇਖੀ ਪੈਂਦੀ।
ਤੂੰ ਮੇਰੇ ਬਰਾਬਰ ਦਾ ਹੀ ਆ, ਤੂੰ ਮੇਰੇ ਬਰਾਬਰ ਦਾ ਹੀ ਆ। ਓਏ
ਆਹ ਦੇਖ ਲਾ ਬੁੱਟਰ, ਆਹ ਕੌਣ ਜ਼ਿੰਮੇਵਾਰ ਆ ਹੁਣ ਬਾਈ?
ਕੀ ਹੋਇਆ, ਕੀ ਹੋਇਆ? ਇਹ ਤਾਂ ਤੇਰੀ ਨਾੜ ਆ, ਜਿੰਮ ਕਰੇ ਖੜੀ ਆ।
ਅੱਛਾ, ਪੰਪ ਦੇਤਾ।
ਮੇਰੇ ਤੇ ਜ਼ੋਰ ਲਾਉਣਾ, ਮੇਰੇ ਤੇ ਮਜ਼ਾਕ ਆ ਉਹੀ ਧੱਕੇ ਨਾਲ ਜਿੰਮ ਕਰਕੇ ਨਾੜ ਖੜੀ ਆ ਤੇਰੀ।
ਦੇਖਿਆ ਵੀ ਪੰਪ ਲਾਦਾ, ਪੰਪ ਲਾਦਾ ਹੁਣ ਬਾਈ।
ਲੈ
ਜਵਾਕਾਂ ਨੂੰ ਕਾਹਤੋਂ ਕੁੱਟਦਾ ਯਾਰ, ਜਵਾਕਾਂ ਵਾਲਾ ਹੋ ਗਿਆ।
ਕੁਛ ਨਹੀਂ ਕਹਿੰਦਾ ਮੈਂ, ਹੁਣ ਜੋ ਮਰਜ਼ੀ ਕਹਿ ਲਾ।
ਤੂੰ ਜਵਾਕ ਆ, ਤੂੰ ਜਵਾਕ।
ਮੈਂ ਕਿਹਾ ਜਵਾਕਾਂ ਵਾਲਾ ਹੋ ਗਿਆ, ਜਵਾਕਾਂ ਨੂੰ।
ਪ੍ਰੈਕਟਿਸ ਹੋ ਰਹੀ ਹੈ, ਪ੍ਰੈਕਟਿਸ ਬ్రో, ਪ੍ਰੈਕਟਿਸ ਹੋ ਰਹੀ ਹੈ, ਪ੍ਰੈਕਟਿਸ ਕੁੱਟਣ ਦੀ, ਠੀਕ ਹੈ ਨਾ?
ਜਵਾਕਾਂ ਨਹੀਂ ਲੱਗੂਗੀ ਉਹ ਵੀ। ਹਾਂ, ਸਹੀ ਗੱਲ ਆ। ਕਿਵੇਂ ਸਿੱਧੇ ਕਰਨੇ ਜਵਾਕ।
ਕਿਵੇਂ ਸਿੱਧੇ ਕਰਨੇ ਆ। ਪਤਾ ਨਹੀਂ ਬਾਈ ਇਹਦਾ ਕੀ ਵੈਰ ਆ ਆਹ ਲਫਾਫੇ ਨਾਲ, ਕਦੋਂ ਦਾ ਲਫਾਫੇ ਪਿੱਛੇ ਭੱਜਿਆ ਹੋਇਆ ਇਹ। ਆਹ ਦੇਖੋ ਫੇਰ ਚੱਕ ਕੇ ਇਹਨੇ ਇੱਧਰ ਲਿਆਉਣਾ ਵਾ, ਮਤਲਬ ਪਾੜ ਕੇ ਇਹਨੇ ਸਾਹ ਲੈਣਾ ਇਹ ਲਫਾਫੇ ਨੂੰ। ਛੱਡ ਦੇ ਭਰਾਵਾ ਯਾਰ, ਹਟਦਾ ਹੀ ਨਹੀਂ। ਦੇਖੋ ਦੇਖੋ, ਪਤਾ ਨਹੀਂ ਕਿ ਹਰੇਕ ਚੀਜ਼ ਦੇਖਦਾ, ਪਾੜ ਦੇਣੀ ਆ ਬਸ ਇਹਨੇ। ਦੁਸ਼ਮਣੀ ਆ ਕੋਈ ਇਹਦੀ ਇਹਦੇ ਨਾਲ। ਹੁਣ ਉਧਰ ਨੂੰ ਭੱਜੂਗਾ। ਕੀ ਹੋਇਆ, ਖੇਡਾਂ ਹੀ ਕਰੀ ਜਾਂਦਾ ਤੂੰ ਓਏ? ਆਹੋ ਬਾਂਦਰਾ ਜਿਹਾ। ਏਦਾਂ ਬਾਈ ਸਾਡਾ ਮਾਸਟਰ ਬੋਲਦਾ ਹੁੰਦਾ ਸੀਗਾ। ਕੀ ਕਰੀ ਜਾਂਦਾ? ਹਾਂ ਆ ਰਿਪੇਅਰ ਕਰਤਾ ਬਰੋ ਸਾਰਾ। ਆਹ ਓਕੇ, ਗੇਅਰ ਹੈ ਇਹ।
ਕਾਹਦਾ ਭਲਾ ਦੀ
ਤੈਨੂੰ ਮੈਂ ਗੁੱਸਾ ਕਰ ਨਹੀਂ ਸਕਦਾ ਯਾਰ, ਤੇਰੀ ਦਾੜੀ ਦੇਖ ਕੇ ਮੈਨੂੰ ਡਰ ਲੱਗਣ ਲੱਗ ਗਿਆ ਕਿ ਤੂੰ ਮੈਨੂੰ ਬਾਹਲਾ ਹੀ ਕੁੱਟੇਗਾ, ਮੈਨੂੰ ਬਾਹਲਾ ਛਿੱਲੂਗਾ।
ਕਿਉਂ ਕਦੋਂ
ਦੇਖੋ ਤੁਸੀਂ ਬਾਈ ਦੇਖ ਸਕਦੇ ਹੋ, ਇੱਥੇ ਤੁਸੀਂ ਲੋਹੇ ਦੀਆਂ ਚੀਜ਼ਾਂ ਹੀ ਵੱਧ ਪਈਆਂ ਵਾ, ਐਂ ਮੈਂ ਤਾਂ ਲੋਹਾ ਲਾਹਾ ਖਾ ਕੇ ਜਾਊਂਗਾ।
ਐਂ ਕਰਕੇ ਐਂ ਕੱਢ ਦਿੰਦਾ ਹੁੰਦਾ ਉਹ
ਐਦਾਂ ਦੀਆਂ ਚੀਜ਼ਾਂ ਬਾਈ ਇਹਦੇ ਕੋਲੇ। ਇਹਨੇ ਚਪੇੜ ਥੋੜੀ ਮਾਰਨੀ ਐ, ਇਹਨੇ ਥੋੜਾ ਥੋੜਾ ਹੀ ਮਾਰਨਾ, ਮੈਨੂੰ ਪਤਾ। ਤਾਂ ਕਰਕੇ ਮੈਂ ਬਾਈ ਬੋਲਦਾ ਨਹੀਂਗਾ।
ਵਧੀਆ।
ਕੀ ਵਧੀਆ? ਮੈਂ ਪੁੱਛਿਆ ਤੇਰਾ ਹਾਲ? ਮੈਂ ਤੇਰਾ ਹਾਲ ਪੁੱਛਿਆ?
ਪੁੱਛ ਵੀ ਨਹੀਂ ਸਕਦਾ ਭੈਣ।
ਫੇਰ ਤੂੰ ਐਵੇਂ ਕਿਉਂ ਕਹੀ ਜਾਂਦਾ ਵਧੀਆ?
ਉਹ ਐਂ ਕਰੀ।
ਓ ਭਾਜੀ ਕੰਗ੍ਰੈਚੁਲੇਸ਼ਨ, ਨਵਾਂ ਸੰਦ ਲੈ ਲਿਆ ਜੀ।
ਆਈ ਆ ਬਈ।
ਇਹ ਨਵਾਂ ਹਾਰਲੇ ਲੈ ਲਿਆ ਜੀ ਤੁਸੀਂ, ਵਧਾਈਆਂ ਜੀ।
ਨਵਾਂ ਵਧਾਈਆਂ ਬਈ।
ਜੀਪ ਟੂ ਹਾਰਲੇ, ਇੰਨੀ ਤਰੱਕੀ ਚਾਹੀਦੀ ਆ।
ਕਿਹੜਾ ਚੱਕਰ
ਬਾਬੇ ਨੂੰ ਮੈਂ ਤਕਰੀਬਨ 10 ਸਾਲਾਂ ਬਾਅਦ ਦੇਖ ਰਿਹਾ ਅੱਜ ਸਾਈਕਲ ਚਲਾਉਂਦਾ ਆ। ਮੈਂ ਤੇ ਬਾਬਾ ਪਹਿਲਾਂ ਸਾਈਕਲ ਤੇ ਜਾਂਦੇ ਸੀ ਸਕੂਲੇ।
ਚੱਲ 2 ਮਿੰਟ ਰੁਕ ਕੇ ਮੈਂ ਆ ਗਿਆ।
ਓਕੇ ਓਕੇ, ਜਾਇਆ ਜੀ। ਮਿੱਤਰੋ, ਇਹ ਸੀਗਾ ਆਪਣਾ ਅੱਜ ਦਾ ਘੈਂਟ ਜਿਹਾ ਵਲੌਗ ਤੇ ਇਦਾਂ ਦੇ ਘੈਂਟ ਘੈਂਟ ਜਿਹੇ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਪਾਂ ਹੋਰ ਘੈਂਟ ਜਿਹੇ ਵਲੌਗਾਂ ਨਾਲ। ਬਾਏ ਬਾਏ, ਲਵ you ਸਾਰਿਆਂ ਨੂੰ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ।